ਨਹੀਂ, ਸੱਦیا ਤਾਂ ਤੁਹਾਨੂੰ ਤੂੜੀ ਆਤੇ ਤੇ ਤੁਸੀਂ ਪਏ ਇੱਥੇ, ਕੀ ਗੱਲ ਆ?
ਨਾ ਬਣਾਈ ਜਾ ਬਾਈ।
ਨਹੀਂ, ਤੇ ਤੂੜੀ ਲਿਪਣ ਆਤੇ ਸੱਦਿਆ।
ਨਾ ਬਣਾਈ ਜਾ ਬਾਈ।
ਦੱਸ।
ਚਲੋ ਯਾਰ, ਭਰੋ ਟਰਾਲੀ, ਪਏ ਕੀ ਕਰਦੇ ਆ?
ਲੱਤਾਂ ਨਾਲ।
ਨਹੀਂ ਤੇ ਤੈਨੂੰ ਸੱਦਿਆ ਤੂੜੀ ਲਿਪਣਾ ਤੇ ਪਏ ਇੱਥੇ ਕੀ ਕਰੀ ਜਾਂਦੇ ਆ?
ਹੁਣੇ ਆਏ ਕੰਮ ਵੇਲੇ ਕਿੰਨਾ ਕਰਕੇ ਹੁਣੇ ਆਏ।
ਕੀ ਕਰਕੇ ਆਏ ਆ?
ਦੇਖ ਜਾ ਕੀ ਕਰੀਏ।
ਕਿਉਂ ਵੀ ਵਿਹਲੇ ਪਏ ਨਾ?
ਹਾਂ, ਤੜਕੇ ਦੇ ਜਦੋਂ ਆਏ ਆ।
ਤੇ ਤੂੰ ਦਿਹਾੜੀ ਲੈਣੀ ਆ ਤੇ ਤੂੰ ਕੀ ਕੀਤਾ?
ਮੈਂ ਕੁਛ ਵੀ ਨਹੀਂ।
ਤੇ ਫੇਰ?
ਤੇ ਮੈਂ ਕਿਹੜਾ ਕੁਛ ਕਰਨਾ ਸੀ?
ਦਿਹਾੜੀ ਕਾਹਦੀ ਲੈਣੀ ਆ ਫਿਰ ਤੂੰ?
ਤੇ ਮੈਂ ਕਿਹਾ ਹੀ ਨਹੀਂ ਸੀ ਤੈਨੂੰ।
ਕਿਉਂ ਨਹੀਂ ਕਿਹਾ ਸੀ?
ਆ ਗਿਆ। ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ?
ਆ ਦੇਖ ਲਓ, ਮੈਂ ਆਖਿਆ ਨਾ ਕਿ ਤੂੜੀ ਲਿਪੀ ਜਾਂਦੇ ਹੋਣੇ ਆ ਤੇ ਪਏ ਵੇਖੋ।
ਬਣਾ ਕੇ ਆਏ ਥੋੜੀ ਪਹਿਲਾਂ ਹੀ ਲੈ ਕੇ।
ਬਣਾ ਕੇ ਤੜਕੇ ਕਦੋਂ ਦੀ ਬਣਾਈ ਆ? 9 ਵਜੇ ਦੀ। 9 ਵਜੇ ਬਣਾਈ ਤੇ ਇਹਦਾ 10 ਕੱਟੇ ਆ ਸਾਰੇ।
10 ਕੱਟੇ ਸੀ।
ਤੇ ਟਾਈਮ ਕੀ ਹੋ ਗਿਆ? 2 ਵੱਜ ਗਏ।
ਕਿੰਨੀ ਟਰਾਲੀ ਕਿੱਥੇ ਲਾਉਣੀ ਹੈ?
ਨਹੀਂ, ਕੀ ਗੱਲ ਆ?
ਭਰੀ ਕਾਹਤੋਂ?
ਕੀ ਗੱਲ ਆ? ਕੀ ਗੱਲ ਆ, ਕੰਮ ਨਹੀਂ ਕਰਦੇ? ਤੁਹਾਨੂੰ ਦਿਹਾੜੀ ਦੇਣੀ ਆ, ਮੁਫਤੀ ਥੋੜੀ ਆ। ਚਲੋ ਉੱਠੋ, ਕੰਮ ਕਰੋ। ਨਹੀਂ ਤਾਂ ਚੁੱਕੋ ਜੁੱਲੀ ਬਿਸਤਰਾ ਆਪਦਾ, ਉੱਡ ਜਾਓ। ਗੱਲਬਾਤ ਦੱਸ ਵਿੱਕੀ, ਅੱਜ ਕੱਲ੍ਹ ਦੁਨੀਆ ਤੇ ਕੀ ਚੱਲ ਰਿਹਾ? ਦੱਸ।
ਹਾਂ।
ਕੋਈ ਦੱਸ ਗੱਲਬਾਤ।
ਗੱਲਬਾਤ ਇਹੀ ਹੈ ਬਸ ਦੁਨੀਆ ਬਾਰੇ, ਜਿਹੜਾ ਹੁਣ ਮੇਰੇ ਦਾ ਗਰਮੀ 'ਚ ਜ਼ਿਆਦਾ ਕੰਮ ਕਰੂਗਾ, ਮਰ ਵੀ ਸਕਦਾ।
<laughs> ਠੀਕ ਹੈ।
ਅੱਜ ਤੱਕ ਕਸਰ ਕੋਈ ਨਹੀਂ ਛੱਡੀ।
ਹਾਂ, ਤੂੰ ਵੀ ਦੱਸ ਦੇ ਹੁਣ। ਤੇਰੇ ਵੀ ਕੋਈ, ਤੂੰ ਕਿ ਜੇ ਮੇਰੇ ਵਾਂਗੂ ਕੋਈ ਕੰਮ ਕਰ, ਮੇਰੇ ਲੇਲੇ ਪੇ ਉਹ ਕਰੂਗਾ, ਲਿਚੀ ਮਾਰੂਗਾ, ਫਿਰ ਮੇਰੇ ਦਰਦ ਵੀ ਹੋਣ ਲੱਗ ਜਾਂਦਾ ਹੁੰਦਾ ਜਦੋਂ ਛੁੱਟੀ ਮਾਰਨੀ ਹੋਵੇ। ਹਨਾ? ਸਹੀ ਹੈ ਨਾ?
ਮੇਰੀ ਗੱਲ ਸਹੀ, ਝਾਤੇ ਲਿਆਓ ਇੱਥੋਂ ਵੱਢ ਕੇ।
ਹਾਂ ਵੀ ਇੱਥੋਂ।
ਇੱਥੋਂ ਵੱਢਣੀ?
ਹਾਂ।
ਰੋਟੀ ਬਣਾ ਬਣੀ ਪਈ, ਚੱਲ ਰਖਾਈਏ।
ਬਈ ਆ ਜਿਹੜਾ ਚੋਬਰਾ ਵਿੱਕੀ ਮਰਦ, ਇਹ ਕਹਿੰਦੇ ਸਿਰੇ ਦਾ ਗਾਇਕ ਆ, ਸਿਰੇ ਦਾ ਲਿਖਾਰੀ ਆ। ਆਹ ਉਹਦਾ ਚੇਲਾ, ਇਹ ਉਹਦੇ ਸਾਜ਼ ਸੂਜ਼ ਸਾਫ਼ ਕਰਦਾ, ਉਹਦੇ ਵੀ ਉਹ ਕਰਕੇ ਫਿਰ, ਹਾਂ, ਢੋਲਕੀ ਢਾਲਕੀ ਵੀ ਆਉਂਦਾ। ਥਾਂ ਹੈਗਾ ਨਾ, ਉਹਦੇ ਤੇ ਕਬਜ਼ਾ ਕਰ ਲਾ। ਇੱਕ ਲਿਆ ਰਫਲ, ਇੱਕ ਲਿਆ ਰਿਵਾਲਵਰ। ਰਫਲ ਜਿੰਦੂ ਨੂੰ ਫੜਾ ਦੇ, ਰਿਵਾਲਵਰ ਤੂੰ ਰੱਖਿਆ ਕਰ ਆਪਦੇ ਨੇਫੇ 'ਚ।
ਇੱਕ ਨਾਲ ਹੈਗੀ ਤਾਂ ਹੈ ਕੋਈ।
ਹਾਂ, ਉਹਦਾ ਕਿਤੇ ਚੱਲਦੀ, ਉਹ ਚੱਲਦੀ ਨਹੀਂ ਨਾ ਇਹ। ਉਹ ਮਾਰ ਜਾਂਦੀ ਹੁੰਦੀ, ਕੀ ਕਹਿੰਦੇ ਹੁੰਦੇ ਆ ਉਹਨੂੰ? ਉਹ ਫੈਰ ਵਿੱਚ ਅੜ ਜਾਂਦਾ, ਉਹ ਨਿਕਲਦਾ ਨਹੀਂ ਨਾ ਮੁੜ ਕੇ ਕਈ ਵਾਰੀ।
ਸੋਹਣੇ ਕੱਢਦੀ ਆ।
ਤੇ ਉਹ ਲਿਆ ਤੂੰ। ਤੇ ਉੱਥੇ ਰੱਖ ਪੰਜ ਸੱਤ ਬੁੜ੍ਹੇ ਇਕੱਠੇ ਕਰਕੇ ਗੰਡਾਸੇ ਬਣਾ, ਜਿਹੜੇ ਇੱਕ ਇੱਕ ਲਫੇੜੇ ਦੀ ਮਾਰ।
ਸੱਤਾ ਤਾਂ ਨਹੀਂ ਬਣਿਆ ਦੁਬਾਰਾ ਨਾ? ਸੱਤਾ ਤਾਂ ਨਹੀਂ ਬਣਿਆ ਦੁਬਾਰਾ?
ਹੈ।
ਹੈਂ, ਜਿਹੜੇ ਇੱਕ ਇੱਕ ਲਫੇੜੇ ਦੀ ਮਾਰ ਆ, ਇੱਕ ਤੁਹਾਡਾ ਬੁੜ੍ਹਾ ਗਿਆ, ਇੱਕ ਇਹਨਾਂ ਦਾ ਬੁੜ੍ਹਾ ਗਿਆ। ਤੇ ਇੱਕ ਜਿਵੇਂ ਉਹ ਹੋ ਗਿਆ ਬਿੰਦਰ। ਹਾਂ, ਆ ਗਏ ਨਾ ਹੁਣ। ਹੁਣ ਵੀ ਆਏ ਆ, ਮੇਰੇ ਆਖੇ ਆਉਂਦੇ ਨਹੀਂ ਸੀ, ਖਾ ਕੇ ਉੱਥੇ ਰੋਟੀਆਂ ਤੇ ਪਏ ਸੀ ਗਧਿਆਂ ਵਾਂਗੂ ਲਿਟੇ। ਤੇ ਹੁਣ ਭਾਵੇਂ ਕਹੀ ਨਹੀਂ ਚੱਲਦੀ। ਉਹ ਵੇਖੋ ਛੜਾ ਛੜਾ ਮਾਰਦਾ, ਲੈ, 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 ਮਾਰੀ ਅੱਗੇ ਮੂੰਹ ਪੈਰ ਜੇ। ਆਹ ਵੇਖੋ। ਓਏ ਲੜੋ ਖਾਂ ਇੱਥੇ, ਕੁਸ਼ਤੀ ਖੇਡੋ, ਵੇਹਨੇ ਕਿਹੜਾ ਜਿੱਤਦਾ। ਹੈਂ?
ਚਾਚਾ, ਆਈਂ ਮਾੜਾ ਯਾਰ, ਇਹਦੀ ਬਣਾ ਵੀਡੀਓ।
ਕੰਮ ਨਹੀਂ ਕਰਨਾ।
ਹੈਂ? ਇੱਥੇ ਲੜੋ ਖਾਂ ਸਹੀ, ਵੇਹਨੇ ਕਿਹੜਾ ਜਿੱਤਦਾ।
ਤੂੰ ਹੀ ਹੋ ਜਾ।
ਹੂੰ। ਤੇ ਨਹੀਂ ਤੇ ਉਦੋਂ ਮੈਂ ਸੱਦਣ ਗਿਆ ਸੀ, ਉਦੋਂ ਆਏ ਨਹੀਂ ਗੇ। ਹੁੰਦੇ ਨਹੀਂ ਹੁੰਦੇ ਐਵੇਂ, ਭੈਣ ਦੇ।
ਇੱਕ ਵਾਰੀ ਨਹੀਂ ਬਸ, ਕੋਈ ਨਹੀਂ ਮੋਟੀ।
ਉਹਦਾ ਟਾਈਮ ਪਾਸ ਕਰਦਾ ਉਹ ਤਾਂ। ਉਹਦਾ ਟਾਈਮ ਪਾਸ ਕਰਦਾ। ਲੱਪ ਤੇ ਲੱਪ ਤੇ ਹੁਣ। ਤੂੰ ਕਿਹਦਾ ਮੁੰਡਾ ਹੈ?
ਵਿੱਕੀ ਦਾ।
ਕਿਹੜੇ ਮਰਦ ਦਾ? ਹੈਂ? ਅੱਛਾ ਕਰ, ਰਲਦੀ ਨਹੀਂ ਤੁਹਾਡੀ। ਇੱਧਰ ਨੂੰ ਕਰਕੇ ਮੂੰਹ ਹੱਸੀ। ਹੱਸੀ। ਹੱਸੀ ਇੱਧਰ ਨੂੰ ਕਰਕੇ। ਹੈਂ?
ਨਹੀਂ।
ਆ ਖੜਾ ਇਹਦਾ ਮੁੰਡਾ। ਨਾਲ ਖੜੀਂ ਉਹਦੇ ਜਾ ਕੇ ਮਾੜਾ ਜਿਹਾ। ਖੜੀਂ, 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 ਖੜੀਂ ਮਾੜੇ, ਮਾੜੇ, ਮਾੜੇ ਯਾਰੀ ਨਹੀਂ। ਆ ਬਈ ਉਹ ਬੰਦੇ ਦਾ ਮੁੰਡਾ। ਉਹ ਨਾਲ ਹੋ ਜਾ।
ਉਹ ਨਹੀਂ,
ਨਾਲ ਤਾਂ ਹੋ ਮਾੜਾ ਜਿਹਾ। ਓਏ।
ਓਏ। ਕੰਮ ਕਰ ਲਾ ਤੂੰ ਵੀ ਭਰਾਵਾ।
ਖੜ, ਖੜੀਂ ਮਾੜਾ।
ਕੰਮ ਕਰ।
ਯਾਰੀ ਨਹੀਂ। ਐਂ ਬਾਂਹ ਉੱਤੇ ਦੀ ਪਾ ਕੇ ਖੜੀਂ ਮੋਢੇ ਤੇ।
ਇੱਕ ਜਵਾਕ ਸੀ ਘਰੇ ਅੱਜ।
ਆਹ ਭਾਈ ਦਾ ਮੁੰਡਾ ਹੈ। ਆਹ ਜਿੰਦੂ ਲੱਗਿਆ ਪਿਆ ਕੱਲਾ ਵਿਚਾਰਾ। ਇਹ ਹੱਸਦਾ ਹੈਗਾ।
ਗੋਲੀ ਫੜ ਕੇ ਲੈ ਜਾ।
ਹੂੰ?
ਗੋਲੀ ਫੜ ਕੇ ਲੈ ਜਾ।
ਇਹ ਤਾਂ ਕੜੱਲ ਗੋਲੀ ਨਾਲ ਥੋੜ੍ਹੀ ਨਿਕਲਦੀ ਹੁੰਦੀ ਕੜੱਲ।
ਉਹ ਭਰਾਵਾ ਦੇ ਦਿੰਦਾ, ਨਿਕਲ ਜਾਂਦਾ, ਦਵਾਈ ਨਾਲ ਹੋ ਜਾਂਦਾ।
ਹੈਂ?
ਦਵਾਈ ਮੈਂ ਲਈ ਸੀ ਅੱਗੇ ਵੀ ਇੱਕ ਵਾਰੀ। ਇਹਨੂੰ ਕੈਪਸੂਲ ਦੇ ਦਿੰਦਾ ਹੁੰਦਾ।
ਕਿਹੜੇ?
ਮੇਰੀ ਕੜੱਲ ਵੀ ਦੇ ਦੂਗਾ, ਆਪੇ ਦੇ ਦੂਗਾ, ਪਤਾ ਹੀ।
ਨਾਮ ਹੀ ਹੋਊਗਾ ਕੈਪਸੂਲਾਂ ਦਾ ਫੇਰ ਵੀ। ਕੀ ਕਹਾਂ, ਵਿੱਕੀ ਦੇ ਕੜੱਲ ਪੈ ਗਈ।
ਡਾਕਟਰਾਂ ਨੂੰ ਪਤਾ ਹੀ ਹੁੰਦਾ ਕੰਜਰ।
ਨਹੀਂ, ਵਿੱਕੀ ਦੇ ਕੜੱਲ ਪੈ ਗਈ, ਆਹ ਲਿਆਉਣੇ ਕੈਪਸੂਲ।
ਹਾਂ।
ਅੱਛਾ, ਕਿੱਥੇ ਪਈ ਹੈ? ਇੱਧਰ ਸਾਈਡ ਤੇ। ਦੇਖ ਲਓ, ਉਹ ਕਹਿੰਦਾ ਮੇਰੇ ਕੜੱਲ ਪਈ, ਚਾਹ ਵੇਖੋ ਪੀਂਦਾ, ਵੇਖੋ। ਕੱਪ ਭਰਿਆ ਪੂਰਾ ਫੁੱਲ ਵੱਡਾ। ਆ ਵੇਖੋ ਪਿਆ, ਕਿੱਥੇ ਪਈ ਹੈ ਕੜੱਲ ਬਾਈ? ਹੈਂ, ਇੱਥੇ ਪਈ ਹੈ, ਇੱਥੇ ਕੱਢਾਂ?
4-5 ਸਾਲ ਯਾਰ। ਦਾੜ੍ਹੀ ਸਾਰੀ ਚਿੱਟੀ, ਸਿਰ ਵੀ ਸਾਰਾ ਚਿੱਟਾ ਹੈ ਉਹਦਾ।
ਉਹਦੇ ਨਾਲ ਬਾਹਲੇ ਆਉਂਦੇ ਆ ਬਾਈ।
ਹਾਂ, ਇਹ ਲਾਉਂਦਾ ਡਾਈ।
ਹੈ ਤਾਂ ਇਹ 16 ਸਾਲਾਂ ਦਾ ਜਵਾਕ ਆ ਤੇ ਦਾੜ੍ਹੀ ਵੇਖ।
3-4 ਸਾਲ ਛੋਟਾ ਭਰਾਵਾ ਇਹ।
ਤੇ ਇੱਥੋਂ?
ਹਾਂ।
ਹਾਂ।
3-4 ਸਾਲ ਛੋਟਾ ਮੈਂ ਤੇ।
ਹੈਂ, ਤੂੰ ਤਾਂ ਮੁੰਡਾ ਖੁੰਡਾ ਹੀ ਲੱਗਦਾ, ਇਹ ਭੈਣ ਦਾ ਬੁੱਢਾ ਹੋ ਗਿਆ। ਨਹੀਂ, ਤੂੰ ਮੁੰਡਾ ਖੁੰਡਾ ਹੀ ਲੱਗਦਾ, ਇਹ ਤਾਂ ਬੁੱਢਾ ਹੋ ਗਿਆ ਯਾਰ।
ਕੀ ਗੱਲ ਆ ਕਿ ਕਬੀਲਦਾਰੀ ਨੇ ਦੱਬ ਲਿਆ?
ਨਾ ਯਾਰ।
ਹੈਂ ਓਏ, ਕਿ ਕਬੀਲਦਾਰੀ ਨੇ ਦੱਬ ਲਿਆ?
ਤੈਨੂੰ ਦੱਸ ਦੇਣਾ ਤੈਨੂੰ ਮੈਂ, ਮੁੜ ਕੇ ਕਹਾਂਗਾ ਚਾਹ ਪਾ ਦੀ।
ਤੈਨੂੰ ਕਬੀਲਦਾਰੀ ਨੇ ਦੱਬ ਲਿਆ।
ਮੈਂ ਕਹਿੰਦਾ ਨਾ ਯਾਰ, ਬਣਾਈ।
ਤੇਰੀ ਕਬੀਲਦਾਰੀ ਛੋਟੀ ਆ, ਤੇਰੀ ਕਬੀਲਦਾਰੀ ਛੋਟੀ ਆ ਨਾ, ਇਹਦੀ ਕਬੀਲਦਾਰੀ।
ਜਦੋਂ ਐਵੇਂ ਪੰਗੇ।
ਹੈਂ? ਤੇਰੀ ਕਬੀਲਦਾਰੀ ਛੋਟੀ, ਇਹਦੀ ਵੱਡੀ ਆ ਕਬੀਲਦਾਰੀ। ਆ ਵੀ ਆਪਾਂ ਦੋਸਤੋ ਹੁਣ ਲਾਉਣ ਲੱਗੇ ਤੂੜੀ ਨੂੰ ਝਾਫੇ। ਝਾਫੇ ਵਾਹਵਾ ਵੱਢੇ ਪਏ ਆ, ਕੁਛ ਉਹ ਪਏ, ਕੁਛ ਵੱਢੀ ਜਾਂਦਾ ਜਿੰਦੂ। ਤੇ ਆਹ ਪਏ ਆਪਾਂ ਲਾਉਣੇ ਆ। ਆ ਲਿੱਪਤੀ ਆ ਤੂੜੀ। ਵਿੱਕੀ ਨੂੰ ਕਹਿੰਦੇ ਟੋਇਆ ਪੱਟ, ਵਿੱਕੀ ਪੱਟ ਦੇ ਟੋਏ ਕਰਾਂ ਦੀ। ਹੁਣ ਅਸੀਂ ਟੋਏ ਟੋਏ ਪੱਟ ਕੇ ਤੇ ਝਾਫੇ ਲਾਉਣੇ ਆ। ਚੱਲ ਪੱਟ ਲਾ, ਇੱਥੇ ਜੇ ਪੱਟ, ਇੱਥੇ ਪਿੱਛੇ ਜੇ ਕਰਕੇ ਥੋੜ੍ਹੇ ਜਿਹੇ ਪੱਟੀ, ਫਿਰ ਲੱਗ ਵਧੀਆ ਜਾਣਗੇ। ਹਾਂ, ਆਹ ਬੰਦਾ ਬਹੁਤ ਤਕੜਾ ਬੰਦਾ ਇਹ, ਖਤਰਨਾਕ ਸ਼ਿਕਾਰੀ। ਦੋਸਤੋ, ਚਾਰ ਚੁਫੇਰੇ ਝਾਫੇ ਦਿੱਤੇ ਲਾ, ਨਿਬੜ ਗਿਆ ਤੂੜੀ ਦਾ ਕੰਮ, ਸਾਰੇ ਲਾਤੇ ਆ। ਆਵੇ ਪਰਲੇ ਪਾਸੇ ਵੀ ਪੂਰੇ ਵੱਡੇ ਵੱਡੇ ਲਾਤੇ ਮੁੱਢ ਲਿਆ ਕੇ। ਆਪਣੀ ਵੀਡੀਓ ਲਾਈਕ, ਸ਼ੇਅਰ ਜੀ, ਸਬਸਕ੍ਰਾਈਬ ਚੈਨਲ ਨੂੰ ਕਰ ਲਓ। ਨਹੀਂ, ਇੱਧਰ ਦੀ ਕਾਹਤੋਂ ਭੱਜਦਾ ਏ? ਮੇਰੇ ਕੋਲ ਹੈ ਨਹੀਂ। ਓਏ, ਇੱਧਰ ਦੀ ਕਾਹਤੋਂ ਭੱਜਦਾ? ਹੁਣ ਇੱਧਰ ਦੀ ਆ ਚਾਹੀਦਾ ਫਿਰ। ਆ ਫਿਰ ਤੈਨੂੰ ਮੈਂ ਦੱਸਾਂ, ਬੰਦੇ ਦਾ ਪੁੱਤ ਬਣਾਵਾਂ ਤੈਨੂੰ। ਉਰੇ ਆ, ਆ ਹੁਣ ਵਾਹਣਾਂ ਵਿੱਚ ਦੀ ਭੱਜਦਾ ਆਇਆ ਉਰੇ। ਉਹ ਭੱਜ ਗਿਆ। ਆ ਉਰੇ।